ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਿ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਂਹ ਲੁਡਾਈਏ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਯਤਨ ਕਰਦਾ ਪਿਆ ਵਾਂ ਕਿ ਇਹ ਪੰਕਤੀ ਨੂੰ ਕਮਾਇਆ ਜਾਵੇ, ਕਿਉਂਕਿ ਬਹੁਤ ਲੋੜਵੰਦ ਬੈਠੇ ਆ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਮਹਾਰਾਜ ਸੇਵਾ ਝੋਲੀ ਵਿੱਚ ਪਾਉਂਦੇ ਆ ਤੇ ਤੁਹਾਡਾ ਦਿੱਤਾ ਦਸਵੰਦ ਸਹੀ ਜਗ੍ਹਾ ਤੇ ਲੱਗਦਾ ਪਿਆ ਵਾ। ਹਰ ਵਾਰ ਕੋਸ਼ਿਸ਼ ਇਹੀ ਆ ਕਿ ਜਿਹੜਾ ਤੁਸੀਂ ਦਸਵੰਦ ਭੇਜਦੇ ਹੋ ਸਹੀ ਜਗ੍ਹਾ ਤੇ ਲੱਗੇ। ਇਹ ਭੈਣ ਮੇਰੇ ਕੋਲ ਆਈ ਆ, ਬੜੇ ਗੁਰਮੁਖ ਪਿਆਰੇ ਪਰਿਵਾਰ ਜਿਨ੍ਹਾਂ ਨੇ ਬੇਨਤੀ ਕੀਤੀ ਸੀ ਕਿ ਇਹ ਪਰਿਵਾਰ ਨੂੰ ਲੋੜ ਆ, ਇਹਦਾ ਮਾਂ ਪਿਓ ਨਹੀਂ ਹੈਗਾ ਸਿਰ ਤੇ, ਇਹਨੂੰ ਰਿਸ਼ਤੇਦਾਰਾਂ ਨੇ ਪਾਲਿਆ ਤੇ ਇਹਦਾ ਹੁਣ ਉਹਨਾਂ ਨੇ ਵਿਆਹ ਕਰਨਾ ਵਾ ਤੇ ਉਹ ਵੀ ਰਿਸ਼ਤੇਦਾਰ ਵੀ ਜਿਹੜੇ ਘਰੋਂ ਬਹੁਤੇ ਤਗੜੇ ਨਹੀਂ ਹੈਗੇ। ਸੋ ਤੁਸੀਂ ਜੋ ਦਸਵੰਦ ਦਿੰਦੇ ਹੋ ਉਸ ਦਸਵੰਦ ਵਿੱਚੋਂ ਜਿਹੜਾ ਸਮਾਨ ਉਹ ਅਸੀਂ ਫੜਿਆ ਹੋਇਆ ਵਾ ਤੇ ਕੁਝ ਸਮਾਨ ਜਿਹੜਾ ਕਿ ਗੁਰਮੁਖ ਪਿਆਰਿਆਂ ਨੇ ਦੇ ਦਿੱਤਾ ਸੀ ਸਾਨੂੰ ਪਹਿਲਾਂ, ਉਹ ਵੀ ਸਮਾਨ ਨਾਲ ਹੀ ਆ, ਉਹ ਸੂਟ ਵਿੱਚ ਹੈਗੇ ਆ। ਟੋਟਲ ਨੌਂ ਸੂਟ, ਨੌਂ ਸੂਟ ਆ ਟੋਟਲ, ਨੌਂ ਸੂਟ ਅਸੀਂ ਇਸ ਭੈਣ ਨੂੰ ਦੇ ਰਹੇ ਆ ਅਤੇ ਡਬਲ ਬੈੱਡ ਦੀਆਂ ਦੋ ਚਾਦਰਾਂ, ਇੱਕ ਸਿੰਗਲ ਦੀ ਚਾਦਰ ਦਾ ਸੈੱਟ, ਇੱਕ ਡਿਨਰ ਸੈੱਟ, ਤੁਹਾਡਾ ਦਿੱਤਾ ਹੋਇਆ ਸਾਰਾ ਕੁਝ ਆ। ਤੇ ਇਸੇ ਤਰ੍ਹਾਂ ਤੁਸੀਂ ਦਸਵੰਦ ਸਮਾਨ ਭੇਜਦੇ ਰਹੋ ਅਤੇ ਲੋੜਵੰਦਾਂ ਦੀਆਂ ਸੇਵਾਵਾਂ ਇਸੇ ਤਰ੍ਹਾਂ ਹੁੰਦੀਆਂ ਰਹਿਣ। ਜਿਹੜੇ ਸੂਟ ਜਾਂ ਚਾਦਰਾਂ ਜਾਂ ਹੋਰ ਸਮਾਨ ਜਿਹੜਾ ਲਿਆ ਵਾ ਇੱਕ ਤੌਲੀਆ ਨਾਲ, ਇਹ ਸਾਰਾ ਕੁਝ ਗੁਰੂ ਕਿਰਪਾ ਸਦਕਾ ਛੇ ਹਜ਼ਾਰ ਦਾ ਸਮਾਨ ਤੁਹਾਡੇ ਦਿੱਤੇ ਦਸਵੰਦ ਵਿੱਚੋਂ ਆਇਆ ਵਾ। ਦਸਵੰਦ ਦੇਣ ਵਾਸਤੇ ਨੜਿਨਵੇਂ ਇੱਕ ਸੰਤਾਲੀ ਨੱਬੇ ਅੱਠ ਸਤੱਤਰ ਤੇ ਫੋਨ ਕਰ ਸਕਦੇ ਜੇ ਜਾਂ WhatsApp ਤੇ ਮੈਸੇਜ ਕਰ ਸਕਦੇ ਜੇ। ਅਤੇ ਹਰ ਵਾਰ ਮੈਂ ਕਹਿੰਦਾ ਵਾਂ ਤੁਹਾਨੂੰ, ਤੁਸੀਂ ਮੇਰੇ ਨਾਲ ਚੱਲ ਕੇ ਵੀ ਸੇਵਾ ਨਿਭਾ ਸਕਦੇ ਜੇ। ਜਦੋਂ ਮੇਰੇ ਨਾਲ ਕੋਈ ਚੱਲਣ ਵਾਲਾ ਨਹੀਂ ਹੁੰਦਾ, ਮੈਂ ਫਿਰ ਪਰਿਵਾਰ ਨੂੰ ਘਰ ਸੱਦ ਲੈਂਦਾ, ਆਪਣੇ ਆਪਣੇ ਘਰ ਸੱਦ ਕੇ ਮੈਂ ਸੇਵਾ ਦੇ ਦਿੰਦਾ ਵਾਂ। ਤੁਸੀਂ ਮੇਰੇ ਨਾਲ ਚੱਲਿਆ ਕਰੋ, ਇਸ ਨਾਲ ਵਾਧਾ ਵਾ, ਤੁਹਾਨੂੰ ਵੀ ਪਤਾ ਲੱਗੂਗਾ ਕਿ ਸੇਵਾ ਕਿੱਥੇ ਲੱਗਦੀ ਪਈ ਆ, ਪਰਿਵਾਰ ਕਿਹੋ ਜਿਹਾ ਵਾ, ਪਰਿਵਾਰ ਨੂੰ ਲੋੜ ਹੈਗੀ ਆ ਕਿ ਨਹੀਂ ਹੈਗੀ। ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ ਅਤੇ ਅਰਦਾਸ ਕਰਿਓ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਰਹਿੰਦੇ ਸਵਾਸਾਂ ਤੱਕ ਗੁਰੂ ਸਾਹਿਬ ਸੇਵਾਵਾਂ ਲੈਂਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।